ਕੀ ਕਰਨਾ ਚਾਹੁੰਦੇ ਪੰਜਾਬ ਸਰਕਾਰ ਦਾ ਚਾਰ ਚੰਨ ਸੈਸ਼ਨ ਹੋ ਗਿਆ ਹੈ ਖਸ਼ਤੀ ਦੇ ਇਸ ਤਰ੍ਹਾਂ ਕਰਦੇ ਹੋ ਉਸ ਤੋਂ ਬਾਅਦ ਅੱਜ ਕੈਬਨ ਮੀਟਿੰਗ ਦੇ ਵਿੱਚ ਜਿਹੜਾ ਪੋਲੀਟਿਕਲ ਬਸਾਲ ਦੀ ਗੱਲ ਆਖੀ ਦੇਖੋ ਲਾਂਤਾ ਭਗਵੰਤ ਮਾਨ ਤੇ ਉਹਦੀ ਸਰਕਾਰ ਨੂੰ ਜਿਹੜੇ ਇਹਨੇ ਵੱਡੀ ਵੱਡੀ ਗਾਰੰਟੀਆਂ ਕੀਤੀਆਂ ਸੀਗੀਆਂ ਹਜ਼ਾਰ ਹਜ਼ਾਰ ਰੁਪਏ ਦੀਵਿਆਂ ਨੂੰ ਕੋਈ ਤਰਤਾ ਨਹੀਂ ਲੱਗੂਗਾ ਕੋਈ ਕੱਚਾ ਨਹੀਂ ਰਹੂਗਾ ਵੱਡੀਆਂ ਵੱਡੀਆਂ ਦਾ ਹਸਪਤਾਲ ਸਕੂਲ ਲੇਕਿਨ 3 ਸਾਲ ਹੋਣ ਨੂੰ ਆਏ ਨੇ ਤੇ 3 ਦਿਨ ਦਾ ਸੈਸ਼ਨ ਹੋਇਆ ਹੈ ਇਨਾ 3 ਦਿਨਾਂ ਦੇ ਸੈਸ਼ਨ 'ਚ ਲੋਕਾਂ ਦਾ ਕਿਹੜਾ ਮੁੱਦਾ ਕਿਸੇ ਨੇ ਚਰਚਾ ਕੀਤੀ ਕਿ ਬੇਰੋਜ਼ਗਾਰੀ ਸिखਲਾ ਤਾਈ ਪਹੁੰਚੀ ਹੋਈ ਹੈ ਕਿ ਪਿੰਡ ਪਿੰਡ ਤੇ ਗਲੀ ਗਲੀ ਦਾ ਇਹ ਨਸ਼ੇ ਪਹੁੰਚੇ ਹੋਏ ਨੇ ਕਿ ਕਾਨੂੰਨ ਵਿਵਸਥਾ ਦਾ ਤਾਂ ਆ ਹਾਲ ਹੈ ਕਿ ਤੁਹਾਡੇ ਐਮਐਲਏ ਨੂੰ ਧਮਕੀਆਂ ਆ ਰਹੀਆਂ ਨੇ ਜੇ ਕੋਈ ਬਾਜ਼ਾਰ 'ਚ ਕੋਈ ਜਾਂਦਾ ਹੈ ਤਾਂ ਉਹਨੂੰ ਦਿਨ ਦਿਹਾੜੇ ਗੋਲੀਆਂ ਘਰ ਦੇ ਅੰਦਰ ਵੜ ਕੇ ਗੋਲੀਆਂ ਮੁੱਖ ਮੰਤਰੀ ਸਾਹਿਬ ਨੂੰ ਖੁੱਡ ਬੁਲੇਟ ਨੂੰ ਸ਼ੀਸ਼ਾ ਲਾ ਕੇ ਭਾਸ਼ਣ ਦੇਣਾ ਪੈ ਰਿਹਾ ਹੈ ਇਹ ਕਾਨੂੰਨ ਵਿਵਸਥਾ ਦੇ ਹਾਲਤ ਇਹਦੇ ਉੱਤੇ ਕੋਈ ਚਰਚਾ ਹੋਈ ਚਰਚਾ ਦਾ ਲੋਕਾਂ ਦੇ ਮੁੱਦੇ 'ਚ ਕਿੱਥੇ ਹੋਈ ਕਿ ਦਿਵਾਨੀ ਪਿੰਡਾਂ ਨੂੰ ਗ੍ਰਾਂਟ ਨਹੀਂ ਗਈ ਗਰੀਬਾਂ ਤੇ ਮਕਾਨਾਂ ਦੇ ਚੈੱਕ ਬੰਦ ਨੇ ਗਰੀਬਾਂ ਦੇ ਫਲਸ਼ਾਂ ਦੇ ਚੈੱਕ ਬੰਦ ਨੇ ਇਹਨਾਂ ਦੇ ਕਾਰਡ ਤੁਸੀਂ ਕੱਟ ਛੱਡੇ ਕੱਟ ਕੇ 3 ਕਿਲੋ ਦੀ ਕੰਨ ਕਰੋ ਤੁਸੀਂ 5 ਕਿਲੋ ਕਰਤਾ ਬੱਚਿਆਂ ਦੇ ਵਜੀਫੇ ਬੰਦ ਨੇ ਸ਼ਦਨ ਦੇ ਚੈੱਕ ਨਹੀਂ ਆ ਰਹੇ ਹੈਗੇ ਮੁਆਵਜ਼ਾ ਕਿਸੇ ਕਿਸਾਨ ਨੂੰ ਨਹੀਂ ਮਿਲ ਰਿਹਾ ਮੋਟਰ ਦਾ ਕਨੈਕਸ਼ਨ ਕਿਸੇ ਨੂੰ ਨਹੀਂ ਮਿਲਿਆ ਐਮਐਸਪੀ ਚ ਮੂੰਗੀ ਤੇ ਕਿੰਨੀ ਵੱਡੀਆਂ ਗੱਲਾਂ ਕਿਸੇ ਐਮਐਸਪੀ ਚ ਕੋਈ ਖਰੀਦ ਕੋਈ ਨਹੀਂ ਕਰ ਰਿਹਾ ਇਨਾ ਵੱਡਾ ਕਿਸਾਨ ਦੀ ਜਥੇਬੰਦੀ ਉੱਥੇ ਧਰਨੇ 'ਚ ਬੈਠੀ ਹੈ ਮੁਲਾਜ਼ਮਾਂ ਨੂੰ ਅਗਸਤ ਦੀ ਤਨਖਾਹ ਹੁਣ ਪੂਰੇ 1 ਮਹੀਨੇ ਲੇਟ ਹੁਣ ਜਾ ਕੇ ਮਿਲੀ ਹੈ ਤੇ ਕੱਲ ਤੁਹਾਡੇ ਵਿਧਾਨ ਸਭਾ 'ਚ ਜਿਹੜਾ ਤੁਸੀਂ ਸੀਏਜੀ ਦੀ ਰਿਪੋਰਟ ਪੰਜਾਬ ਦੇ ਅਰਥਵਿਵਸਥਾ ਵਾਸਤੇ ਜਿੱਥੇ ਇੰਨਾ ਕਰਜ਼ਾ ਚੜ ਗਿਆ ਹੈਗਾ ਕਿ ਆਮਦਨ ਤੋਂ 50% ਦੀ ਵੱਧ ਕਰਜ਼ਾ ਚੜ ਗਿਆ। ਜੇ 100 ਰੁਪਏ ਦੀ ਕਮਾਈ ਹੈ ਤੇ 250 ਰੁਪਏ ਦਾ ਖਰਚਾ ਹੈ। ਹਰ ਮਹੀਨੇ ਤੁਸੀਂ ਕਰਜ਼ਾ ਚੜਾ ਚੜਾ ਕੇ ਇਹ ਤਾਂ ਪਹਿਲੇ ਸਾਲ ਦਾ ਸੀਗਾ। ਹੁਣ ਤਾਂ ਉਸ ਤੋਂ ਵੀ ਉੱਪਰ ਵੱਧ ਗਿਆ ਹੈਗਾ। ਇਹ ਤੁਹਾਡੇ ਫੋਕੇ ਇਸ਼ਤਿਹਾਰਾਂ ਕਰਕੇ ਜਿਹੜੀ ਤੁਹਾਡੀ ਫੋਕੀ ਗੱਲਾਂ ਹੈਗੀਆਂ ਜਿਹਦੇ ਕਰਕੇ ਪੰਜਾਬ ਇਹੋ ਜਿਹਾ ਕਰਜ਼ੇ 'ਚ ਡੁੱਬ ਰਿਹਾ ਹੈ ਕਿ ਤੋਂ ਬਾਹਰ ਨਿਕਲਣਾ ਹੀ ਔਖਾ ਹੋ ਜਾਊਗਾ। ਤੇ ਮੈਂ ਹੈਰਾਨ ਹਾਂ ਕਿ ਇਹ ਮੁੱਖ ਮੰਤਰੀ ਨੂੰ ਇਕੱਲੇ ਵਿਰੋਧੀਆਂ ਨੂੰ ਭੰਡਣਾ ਟੁਟਕੋ ਲੈ ਸੁਣਾਣਾ ਕਦੇ ਤਾਲਾ ਚਾਬੀ ਲਾ ਦਾਂਗੇ ਕਦੇ 25 ਸਾਲ ਇਹਨਾਂ ਦਾ ਉਹਨਾਂ ਗੱਲਾਂ ਤੋਂ ਇਲਾਵਾ ਇਹ ਪੰਜਾਬ ਦੇ ਲੋਕਾਂ ਨੂੰ ਮਿਲਿਆ ਕੀ ਹੈ ਅੱਜ ਪੰਜਾਬ ਦੇ ਉੱਤੇ ਤਰਸ ਆਂਦਾ ਹੈ ਲੂਟਾ ਖੋਆ ਫਰੋਤੀਆਂ ਚੋਰੀਆਂ ਚੱਕਰੀਆਂ ਡਕੈਤੀਆਂ ਕਤਲ ਨਸ਼ੇ ਇਸ ਭਗਵਾਨ ਤੁਮਨ ਦੀ ਅਗਵਾਈ ਚ ਬਸahi ਮਿਲ ਤੈ ਹੁਣ ਜਿੱਥੇ ਇੱਕ ਪਾਸੇ ਹਰ ਮਹੀਨੇ ਹਜ਼ਾਰਾਂ ਦਾ ਕਰਜ਼ਾ ਲੈ ਕੇ ਲੋਕਾਂ ਨੂੰ ਕਰਜ਼ਾਈ ਕਰਕੇ ਆਪ ਦੀ ਇਸ਼ਤਿਹਾਰਬਾਜ਼ੀ ਕਰ ਰਿਹਾ ਹੈ ਸੈਂਟਰ ਦੀ ਸਕੀਮਾਂ ਬੰਦ ਹੋ ਗਈਆਂ ਨੇ ਕਿਉਂਕਿ ਉਹ ابھی ਨਹੀਂ ਆਉਂਦਾ ਸਮਸakra ਆਪਦੇ ਫੋਕੇ ਮੋਹੱਲਾ ਕਲੀਨਿਕ ਕਰਕੇ ਹੁਣ ਇਹ ਜਿਹੜੇ ਪਿੰਡ 'ਚ ਮੈਂ ਖੜਿਆ ਇੱਥੇ ਬੀਬੀਆਂ ਦਾ ਹਸਪਤਾਲ ਤੇ ਡਾਕਟਰ ਸਾਰੇ ਖਤਮ ਨੇ ਕਿਉਂਕਿ ਡਾਕਟਰ ਕੱਢ ਕੇ ਮੋਹੱਲਾ ਕਲੀਨਿਕ ਜੇ ਲਾਤੇ ਜਿਹਦੇ ਮਸ਼ਹੂਰੀ ਕਰਨੀ ਹੈ ਤੇ ਮੋਦੀ ਨੇ ਹਜ਼ਾਰ ਕਰੋੜ ਰੁਪਏ ਆਯੂਸ਼ਮਾਨ ਜਿਹਦੇ ਨਾਲ 5 ਲੱਖ ਲੈ ਲਾ ਉਹ ਬੰਦ ਕਰ ਛੱਡਿਆ ਕਿਉਂਕਿ ਉਹ ਲੋਕਾਂ ਦੇ ਇਲਾਜ ਦੇ ਪੈਸਿਆਂ ਨਾਲ ਮੋਹੱਲਾ ਕਲੀਨਿਕ ਆਪਦੀ ਫੋਟੋ ਚਿਪਕਾਉਣ ਦੇ ਖਾਤੇਰ ਮਿਸਯੂਜ਼ ਕਰ ਰਿਆ ਸੀਗਾ ਹੁਣ ਪੈਟਰੋਲ ਡੀਜ਼ਲ ਦੀ ਕੀਮਤਾਂ ਵਧਾ ਦਿੱਤੀਆਂ ਅੱਗੇ ਪੰਜਾਬ 'ਚ ਪੈਟਰੋਲ ਡੀਜ਼ਲ ਤੇ ਸਭ ਤੋਂ ਵੱਧ ਟੈ ਹਨ પેટ્રોલ ડીਜ਼ਲ ਦੀ ਕੀਮਤਾਂ ਦਾ ਵਧਾਣਾ ਦਾ ਮਤਲਬ ਹਰ ਚੀਜ਼ ਚ ਮਹਿੰਗਾਈ ਵਧੂਗੀ ਕਿਉਂਕਿ ਜਿਹੜਾ ਖਾਨ ਪੀਣ ਦਾ ਸਮਾਨ ਰੋਜ਼ਾਨਾ ਦਾ ਸਾਬਣ ਤੇਲ ਦੁਕਾਨਾਂ ਚ ਟਰਾਂਸਪੋਰਟ ਵੀ ਵਧੂਗੀ પેટ્રોલ ડીਜ਼ਲ ਵਧਣ ਦੇ ਨਾਲ ਤੇ ਕਿਸਾਨਾਂ ਦੀ ਅੱਗੇ ਆਮਦਨ ਦਾ ਬੁਰਾ ਹਾਲ ਸੀ ਹੁਣ ਹੋਰ ਇਹਨਾਂ ਦੇ ਬੋਝ ਪਊਗਾ ਤੇ ਇਹ ਲੋਕਾਂ ਤੇ ਉੱਤੇ ਬੋਝ ਪਾ ਕੇ ਕਮਾਈਆਂ ਲੋਕਾਂ ਦੀ ਕੱਢ ਕੇ ਲੋਕਾਂ ਨੂੰ ਕੋਈ ਸਹੂਤ ਨਹੀਂ ਮਿਲ ਰਹੀ ਉਹਦੇ ਨਾਲ ਇਹਦੀ ਸੋਕੀ ਇਸ਼ਤਿਹਾਰਬਾਜ਼ੀ ਤੇ ਪੰਡੀ ਪ੍ਰਚਾਰ ਜਿਹੜਾ ਇਹਦਾ ਚੱਲ ਰਿਹਾ ਅਫਸੋਸ ਹੁੰਦਾ ਹੈ ਮੈਂ ਤਾਂ ਲੋਕਾਂ ਨੂੰ ਕਹਿੰਦੀ ਆ ਕਿ ਇਹੋ ਜੀ ਸਰਕਾਰਾਂ ਨੂੰ ਨਿਕਾਰੋ ਇਹ ਭਾਈਵਾਲ ਗੱਠਜੋੜ ਜਿਹੜਾ ਇਹਨਾਂ ਦੇ ਕਾਂਗਰਸ ਤੇ ਆਮ ਆਦਮੀ ਨੇ ਝੂਠ ਮੜ ਕੇ ਕਾਲੀਆਂ ਦੇ ਸਿਰ ਤੇ ਪੰਜਾਬ ਦਾ ਆ ਬੇੜਾ ਕਰ ਕਰਤਾ ਹੈਗਾ ਹੁਣ ਵੀ ਝੂਠ ਤੋਂ ਹਟਦੇ ਨਹੀਂ ਜਿੱਥੇ ਲੋਕ ਸਭਾ ਦੀ ਚੋਣਾਂ ਇਹਨਾਂ ਨੇ ਇਕੱਠੇ ਹੋ ਕੇ ਦੇਸ਼ ਪਰਚੇ ਲੜੀਆਂ ਨੇ ਹੁਣ ਹਰਿਆਣੇ 'ਚ ਇਕੱਠੇ ਹੋ ਕੇ ਨਾਲ ਇੱਥੇ ਅਜੇ ਵੀ ਤੁਹਾਨੂੰ ਝੂਠ ਮਾਰੀ ਜਾ ਰਹੇ ਹੋ ਤੁਹਾਡਾ ਸਾਥ ਕਿੰਨੀ ਦੇਰ ਤੋਂ ਦੋਗੇ ਤੁਸੀਂ ਤਕੜੇ ਹੋ ਕੇ ਆਹ ਬਾਈ ਇਲੈਕਸ਼ਨ ਚ ਅਕਾਲੀ ਦਲ ਨੂੰ ਕਾਮਯਾਬ ਕਰੋ ਤਾਂ ਕਿ ਵਿਧਾਨ ਸਭਾ ਚ ਜਾ ਕੇ ਕੋਈ ਲੋਕਾਂ ਦੇ ਮੁੱਦੇ ਤੇ ਚੱਕਣ ਜਾਏ ਕੋਏ ਇਹ ਤਾਂ ਦੋਨੋਂ ਇਕੱਠੇ ਨੇ ਤੁਸੀਂ ਸਾਡੀ ਗੱਲ ਨਾ ਕਰੋ ਅਸੀਂ ਤੁਹਾਨੂੰ ਹੱਥ ਨਹੀਂ ਲਾਗੇ ਨਾ ਤਾਂ ਫਿਕਸਮੈਂਟ ਚੱਲ ਰਿਹਾ ਮਰ ਦੂਜੀ ਕਾਉਂਡ ਦੇ ਵਿੱਚ ਗਿੱਧੜ ਬਾਈ ਦੇ ਨੂੰ ਆਪ ਤਾਂ ਚਾਰ ਚੰਨ ਲਾਇਆ ਗਿਆ ਹੈ ਨੈਕਸਸ ਤੋਂ ਜੋੜ ਕੇ ਆਸ ਦੇਖੀਏ ਚੁਣੌਤੀਆਂ ਤਾਂ ਅਕਾਲੀ ਦਲ ਦੇ ਖਿਲਾਫ 2015 ਤੋਂ ਚੱਲ ਰਹੀਆਂ ਨੇ ਜਦ ਇਹ ਸਾਰੀ ਦਿੱਲੀ ਦੀ ਹੱਥ ਟੋਕੀਆਂ ਪਾਰਟੀਆਂ ਦੇ ਆਹੂ ਇਕੱਠੇ ਹੋ ਕੇ ਕੱਲੇ ਪੰਚ ਦੀ ਇਸ ਖੇਤਰੀ ਪਾਰਟੀ ਨੂੰ ਖਤਮ ਕਰਨ ਵਾਸਤੇ ਇਸ ਕਰਕੇ ਲੱਗੇ ਹੋਏ ਨੇ ਕਿਉਂਕਿ ਇਹ ਸਾਡੇ ਕਿਸਾਨਾਂ ਨੂੰ ਦਬਾਉਣਾ ਚਾਹੁੰਦੇ ਨੇ ਇਹ ਸਾਡੇ ਪੰਜਾਬ ਤੋਂ ਸਾਡੇ ਫਸਲ ਦੀ ਖਰੀਦ ਖਤਮ ਕਰਨਾ ਚਾਹੁੰਦੇ ਨੇ ਇਹ ਸਾਡੇ ਪੰਜਾਬ ਦਾ ਪਾਣੀ ਦੂਜੇ ਸੂਬਿਆਂ ਨੂੰ ਦੇਣਾ ਚਾਹੁੰਦੇ ਨੇ ਇਹ ਸਾਡੇ ਰਾਜਧਾਨੀ ਦੇ ਉੱਤੇ ਸਾਡਾ ਹੱਕ ਕਮਜ਼ੋਰ ਕਰਨਾ ਚਾਹੁੰਦੇ ਨੇ ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਇਹਨਾਂ ਸਾਰੇ ਇਹਨਾਂ ਚੀਜ਼ਾਂ 'ਚ ਸਭ ਇਕੱਠੇ ਨੇ ਇਹਨਾਂ ਦੇ ਖਿਲਾਫ ਅਕਾਲੀ ਦਲ ਲੜ ਰਿਹਾ ਜਿਹਦੇ ਕਰਕੇ ਤਿੰਨੋਂ ਇਕੱਠੇ ਹੋਏ ਨੇ ਕਿ ਅਕਾਲੀ ਦਲ ਨੂੰ ਖਤਮ ਕਰੀਏ ਕਦੇ ਸਾਡੇ ਤਾਂ ਅਰਮੇਕਸਤਾਨਾ ਦੇ ਉੱਤੇ ਕਬਜ਼ੇ ਕਰਕੇ ਲੋਕਾਂ ਨੂੰ ਡਰਾ ਧਮਕਾ ਕੇ ਹਰਿਆਣਾ ਚੇਨੰਡੇਰ ਸਾਹਿਬ ਚ ਪਟਨਾ ਸਾਹਿਬ ਚ ਦਿੱਲੀ ਚ ਇਹਨਾਂ ਨੇ ਆਪਣੇ ਕਬਜ਼ਾ ਕਰ ਲਿਆ ਹੁਣ ਸਾਡੇ ਪੰਜਾਬ ਚ ਕਦੇ ਸਾਡਾ ਐਮਐਲਏ ਤੋੜ ਕੇ ਲੈ ਜਾਣਗੇ ਕਦੇ ਸਾਡਾ ਹਲਕਾ ਇੰਚਾ ਤੋੜ ਕੇ ਲੈ ਜਾਣਗੇ ਸੋ ਇਹਨਾਂ ਦਾ ਨਿਸ਼ਾਨਾ ਹੈ ਕਿ ਅਕਾਲੀ ਦਲ ਨੂੰ ਖਤਮ ਕਰੀਏ ਤਾਂ ਕਿ ਪੰਜਾਬ ਦੇ ਉੱਤੇ ਹਾਵੀ ਹੋਈਏ ਇਹਨਾਂ ਦੇ ਲੋਕਾਂ ਨੂੰ ਬੋਲਣ ਜੋਗੇ ਨਾ ਛੜੇ ਮੈਂ ਲੋਕਾਂ ਨੂੰ ਬੇਨਤੀ ਕਰਦੀ ਹਾਂ ਸਾਰਾ ਕੁਝ ਤੁਸੀਂ ਦੇਖ ਲਿਆ ਹੈਗਾ ਪੰਜਾਬ ਦੇ ਹਾਲਾਤ ਤੁਹਾਡੇ ਸਾਹਮਣੇ ਜੇ ਪੰਜਾਬ ਦੇ ਭਵਿੱਖ ਨੂੰ ਤੇ ਆਪਦੇ ਬੱਚਿਆਂ ਦੇ ਭਵਿੱਖ ਨੂੰ ਤੁਸੀਂ ਬਚਾਉਣਾ ਹੈ ਤੇ ਫਿਰ ਹੁਣ ਇਹਨਾਂ ਨੇ ਸਾਡੇ ਭਾਵੇਂ ਇੱਕ ਐਮਐਲਏ ਤੋੜਿਆ ਇੱਕ ਖੰਕਾਂਚਾ ਤੋੜਿਆ ਕੋਈ ਗੱਲ ਨਹੀਂ ਅਕਾਲੀ ਦਲ ਇੱਕ ਸਮੁੰਦਰ ਹੈਗਾ ਸਮੁੰਦਰ ਤੋਂ ਜਿੰਨੇ ਬੰਦੇ ਪਟਕੇ ਲੈ ਜਾਣ ਪਿੰਡ ਪਿੰਡ 'ਚ ਅਕਾਲੀ ਦਲ ਵਸਿਆ ਇਹ ਖਤਮ ਨਹੀਂ ਹੁੰਦਾ ਮੇਰੀ ਪੀੜੀ ਦੇ ਸਾਨ ਤੋਂ ਥਾਪੀ ਹੋਈ ਪਾਰਟੀ ਹੈ ਚਾਰ ਬਾਏ ਇਲੈਕਸ਼ਨ ਆਏ ਤੁਸੀਂ ਕਮਰ ਕੱਸ ਲਓ ਜਿਵੇਂ ਬਠਿੰਡਾ ਪਾਰਲੀਮੈਂਟਰੀ 'ਚ ਪੂਰਾ ਜ਼ੋਰ ਲਾਤਾ ਸਾਰੇ ਬੰਦੇ ਅਕਾਲੀ ਦਲ ਦੇ ਤੋੜ ਕੇ ਖੜੇ ਕਰਕੇ ਤਾਂ ਕਿ ਮੰਤਰੀ ਜੀ ਜੱਜੰਦ ਲੋਕਾਂ ਨੇ ਹਨੇਰੀ ਦਾ ਮੂੰਹ 모ੜਿਆ ਤੇ ਪਹਿਲੇ ਤੋਂ ਵੀ ਵੱਧ ਗਿਣਤੀ ਦੇ ਨਾਲ ਕਾਮਯਾਬੀ ਬਖਸ਼ੀ ਤਾਕਤ ਲੋਕਾਂ ਤੇ ਸਾਹਮਣੇ ਕਿਸੇ ਦਿਨ ਨਹੀਂ ਚਲਦੀ ਸੋ ਤੁਸੀਂ ਆਪਣੀ ਤਾਕਤ ਚਲਾਓ ਗਿਦੜਵਾਚੇ ਬਰਨਾਲੇਚੇ ਡੇਰਾਬਾਬਾ ਨਾਨਕਚੇ ਜਿੱਥੇ ਚੋਨਾ ਹੈ ਗਿਆ ਫੇਰ ਰਿਸ਼ਤੇਦਾਰਾ ਕੋਲ ਪਹੁੰਚੋ ਤਾਂ ਅਕਾਲੀ ਦਲ ਦਾ ਮੋਰਚਾ ਫਤਿਹ ਕਰੋ ਤਾਂ ਕਿ ਮidan ਸਭਾ ਵਿੱਚ ਜਾ ਕੇ ਲੋਕਾਂ ਦੀ ਗੱਲ ਕੋਈ ਚੱਕਣ ਜੋਗਾ ਹੋਏ ਮੈਨੋ ਪਾਰਟੀ ਨੇ ਵੱਡੀ ਜ਼ਿੰਮੇਵਾਰੀ ਪਹਿਲੀ ਵਾਰੀ ਜਿਹੜੀ ਬਖਸ਼ੀ ਹੈ ਮੈਂ ਸਮੂਹ ਪਟੰਡਾ ਪਾਰਲੀਮੈਂਟਰੀ ਹਲਕੇ ਦੇ ਲੋਕਾਂ ਨੂੰ ਤੇ ਖਾਸ ਤੌਰ ਤੇ ਲੰਮੀ ਪਠੰਡਾ ਦਿਹਾਤੀ ਪਠੰਡਾ ਸ਼ਹਿਰ ਦੇ ਪੁੱਛੋ ਦੇ ਜਿਨ੍ਹਾਂ ਦੇ ਲਾਗੇ ਲਾਗੇ ਆਪਣਾ ਇਲਾਕਾ ਲੱਗਦਾ ਹੈ ਗਿੱਦੜਵੇ ਸਾਰਿਆਂ ਨੂੰ ਬੇਨਤੀ ਕਰਦੀ ਆ ਤੁਸੀਂ ਸਾਰੇ ਜਣੇ ਸੁਖਵੀਰ ਬਾਦਲ ਬਣ ਕੇ ਹਰਸਿੰਦਰ ਬਾਦਲ ਬਣ ਕੇ ਸਤਪ੍ਰਕਾਸ਼ ਸਿੰਘ ਬਾਦਲ ਜੀ ਬਣ ਕੇ ਆਪਣੀ ਜ਼ਿੰਮੇਵਾਰੀ ਸਮਝ ਕੇ ਇਸ ਤਕੜੀ ਪੰਛੀ ਦੀ ਪਾਰਟੀ ਨੂੰ ਬਚਾਉਣ ਵਾਸਤੇ ਆਪਣੀ ਜ਼ਿੰਮੇਵਾਰੀ ਤੁਸੀਂ ਗਿੱਦੜਵੇ ਪਹੁੰਚੋ ਜਿਨ੍ਹਾਂ ਨੇ ਪਾਰਟੀਆਂ ਦੇ ਨਾਲ ਧੋਖਾ ਕੀਤਾ ਹੈਗਾ ਦਲ ਬਦਲੂਆਂ ਨੂੰ ਹਮੇਸ਼ਾ ਪੰਜਾਬ ਦੇ ਲੋਕਾਂ ਨੇ ਨਕਾਰਿਆ ਹੈਗਾ ਇਹ ਸਾਰੀ ਝੂਠੀ ਪਾਰਟੀਆਂ ਕਰ ਕੇ ਉਹ ਸੱਚੀ ਪੰਛੀ ਦੀ ਪਾਰਟੀ ਨੂੰ ਕਾਮਯਾਬ ਕਰੀਏ ਮੈਂ ਤੁਹਾਡੇ ਸਾਰੇ ਚੰਨਾਂ ਨੂੰ ਥੈਂਕ ਯੂ